ਦੇਖ ਸਕਦੇ ਹੋ ਮੁਲਾਜ਼ਮਾਂ ਨੇ ਵੀ ਫੋਨ ਕੀਤੇ, ਆਮ ਲੋਕਾਂ ਵੱਲੋਂ ਵੀ ਫੋਨ ਕੀਤੇ ਗਏ ਆ। ਉਦੋਂ ਬੰਦਾ ਜਿੰਦਾ ਸੀਗਾ, ਹੁਣ ਲੋਕਾਂ ਦੇ ਕਹਿਣ ਦੇ ਮੁਤਾਬਿਕ ਉਹ ਬੰਦੇ ਦੀ ਡੈਥ ਹੋ ਚੁੱਕੀ ਹੈ। ਤੇ
ਡੇਢ ਘੰਟੇ ਤੋਂ ਬੰਦਾ ਤੜਫਦਾ ਰਿਹਾ ਇੱਥੇ, ਐਂਬੂਲੈਂਸ ਆਈ ਨਹੀਂ।
ਅੱਛਾ ਜੀ।
ਹਾਂ, ਇਹਦਾ ਬ-
ਬਟ ਭਾਈ ਅੱਜ ਗੱਲ ਕਰੀਏ ਤੁਹਾਡੀ ਕੰਮ ਦੀ, ਤੁਸੀਂ ਹਮੇਸ਼ਾ ਪੰਜਾਬੀ ਵਰਸਸ ਪ੍ਰਵਾਸੀ ਹੋਇਆ, ਬਟ ਅੱਜ ਤੁਹਾਡੇ ਅੱਖ 'ਚ ਜਿਹੜੇ ਹੰਝੂ ਵੀ ਦਿਖ ਰਹੇ ਨੇ, ਤੁਸੀਂ ਅੱਜ ਜਿਹੜਾ ਕੰਮ ਕੀਤਾ ਕੋਈ ਨਹੀਂ ਕਰ ਸਕਦਾ।
ਭਾਈ ਭਾਈ ਨਹੀਂ ਕਰ ਸਕਦਾ ਭਾਜੀ, ਚੱਕ ਕੇ ਆਪ ਚੱਕ ਕੇ ਟਿੱਪਰ ਤੋਂ ਥੱਲੋਂ ਕੱਢ ਕੇ ਬੰਦਾ ਥੱਲੇ ਸ- ਰੱਖਿਆ।
ਬਟ
ਡੇਢ ਘੰਟੇ ਤੋਂ ਐਂਬੂਲੈਂਸ ਆਈ ਨਹੀਂ। ਕੋਈ ਆਮ ਪਾਰਟੀ ਦਾ ਫਾਇਦਾ ਨਹੀਂ, ਕੋਈ ਭਗਵੰਤ ਮਾਨ ਦਾ, ਭਗਵੰਤ ਮਾਨ ਮੁਰਦਾਬਾਦ ਆ।
ਭਾਜੀ ਤੁਹਾਡੇ ਅੱਖ 'ਚ ਜਿਹੜੇ ਹੰਝੂ ਆ, ਤੁਹਾਡੇ ਹਾਂ ਤੁਹਾਡੇ ਅੱਖ 'ਚ ਜਿਹੜੇ ਹੰਝੂ ਦਿਖ ਰਹੇ ਨੇ ਸਾਨੂੰ, ਉਹ ਲੱਗਦਾ ਪੰਜਾਬੀ ਵਰਸਸ ਪ੍ਰਵਾਸੀ ਭਾਈਚਾਰੇ ਦੇ ਪ੍ਰਤੀ ਦਿਖ ਰਹੇ ਨੇ।
ਕੋਈ ਨਾ ਭਾਜੀ, ਇਸ ਟਾਈਮ ਮੈਂ ਕਹਿ ਰਿਹਾ ਭਾਜੀ, ਇਸ ਟਾਈਮ ਤਾਂ ਇਹਨਾਂ ਦੇ ਟਿੱਪਰਾਂ ਵਾਲਿਆਂ ਦੇ, ਬੱਸਾਂ ਵਾਲਿਆਂ ਦਾ ਕੋਈ ਲਿਮੀਰ ਹੈ ਨਹੀਂ।
ਭਾਜੀ, ਇੱਕ ਗੱਲ ਤੁਸੀਂ ਆਪ ਦੇਖੋ, ਆਹ ਦੇਖੋ ਸੜਕਾਂ ਦੇਖੋ, ਹਾਲ ਦੇ ਲੋ ਕੀ ਆ।
ਇੰਨੀ ਸਪੀਡਾਂ ਤੇ ਗੱਡੀਆਂ ਚਲਾਉਂਦੇ ਆ, ਸੜਕਾਂ ਦਾ ਹਾਲ ਇੰਨਾ ਬੁਰਾ ਹਾਲ ਹੋਇਆ ਪਿਆ ਵਾ। ਭਗਵੰਤ ਮਾਨ ਨੇ ਕੋਈ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ।
ਸਰ, ਐਂਬੂਲੈਂਸ ਪਹੁੰਚੀ ਇੱਥੇ?
ਹਾਂਜੀ ਸਰ, ਕਿਹੜੀ ਐਂਬੂਲੈਂਸ?
ਸਾਰੇ ਕਹਿੰਦੇ ਬੰਦਾ ਡੈੱਡ ਹੋ ਚੁੱਕਾ, ਅਸੀਂ ਇਹਨੂੰ ਨਹੀਂ ਲੈ ਕੇ ਜਾਵਾਂਗੇ।
ਕਿਉਂ ਜੀ, ਆਹ ਕਿਉਂ ਨਹੀਂ ਲੈ ਕੇ ਜਾ ਸਕਦੇ ਜੀ?
ਪਤਾ ਨਹੀਂ, ਇਹ ਕਹਿੰਦਾ ਸਾਨੂੰ ਡੈੱਡ ਬੋਡੀ ਦਾ ਨਹੀਂ, ਜ਼ਖਮੀ ਬੰਦੇ ਨੂੰ ਅਸੀਂ ਖੜਦੇ ਹਾਂ।
ਵੀਰੇ ਮੇਰੇ ਵੀਰ ਥੱਲੇ ਤਾਂ ਕਰੋ ਸੀਸਾ।
ਆ ਤੁਸੀਂ ਇੰਨੀ ਲੇਟ ਇੱਥੇ ਪਹੁੰਚੋ, ਮੁਲਾਜ਼ਮ ਵੀ ਤੁਹਾਨੂੰ ਫੋਨ ਕਰਦੇ ਰਹੇ ਨੇ। ਹਾਂਜੀ,
ਹਾਂਜੀ ਸਰ, ਤੁਸੀਂ ਇੰਨੀ ਲੇਟ ਪਹੁੰਚੇ ਹੋ, ਬੰਦਾ ਜਿਉਂਦਾ ਸੀਗਾ, ਤੁਸੀਂ ਇੰਨੀ ਲੇਟ ਪਹੁੰਚੇ ਹੋ।
ਵੀਰੇ, ਜਾਨੂੰ ਸਾਨੂੰ ਜੋ ਕਾਲ ਆਊਗੀ ਉਦੋਂ ਆਊਗਾ, ਸਾਨੂੰ ਦਸ ਮਿੰਟ
ਨਹੀਂ ਸਰ,
ਉਹ ਮੁਲਾਜ਼ਮ ਕਹਿ ਰਹੇ
ਹੋਏ ਕਾਲ।
ਤੁਹਾਡੇ
ਪਿਛਲੇ ਇੱਕ ਘੰਟੇ ਤੋਂ ਅਸੀਂ ਫੋਨ ਕਰ ਰਹੇ ਹਾਂ, ਲੋਕਾਂ ਦਾ ਫੋਨ ਆਇਆ। ਦੇਖ ਸਕਦੇ ਹੋ ਕਿਸ ਤਰ੍ਹਾਂ ਐਂਬੂਲੈਂਸ ਵਾਲੇ ਹਜੇ ਵੀ ਆਪਣੀ ਗਲਤੀ ਨਹੀਂ ਮੰਨਦੇ ਪਏ ਤੇ ਅੱਗੇ ਗੱਲ ਕਰਾ ਰਹੇ ਨੇ।
ਭਾਜੀ ਇੱਧਰ ਨੂੰ ਆਈਏ।
ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਹੈ ਜੀ।
ਹੈਲੋ, ਹਾਂਜੀ ਭਾਈ ਸਾਹਿਬ, ਤੁਸੀਂ ਐਂਬੂਲੈਂਸ ਲੈ ਕੇ
ਹਾਂਜੀ,
ਉਹ ਗੱਲ ਕਰ ਰਹੇ ਨੇ।
ਉਹ ਗੱਲ ਤਾਂ ਕਰ ਰਹੇ, ਪਿਛਲੇ ਇੱਕ ਘੰਟੇ ਤੋਂ ਇੱਥੇ ਲੋਕ ਤੁਹਾਨੂੰ ਫੋਨ ਕਰ ਰਹੇ ਨੇ, ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ?
ਗੱਲ ਕਰਾ ਰਹੇ ਹੋ, ਤੁਸੀਂ ਮੇਰੀ ਗੱਲ ਸੁਣੋ, ਇੰਨੇ ਟਾਈਮ ਪਹਿਲੇ ਕਾਲ ਕੀਤਾ ਗਿਆ, ਤੁਹਾਡਾ ਨੰਬਰ ਹੈ, ਤੁਹਾਨੂੰ ਕਾਲ ਕੀਤਾ ਗਿਆ, ਤੁਸੀਂ ਇੰਨੀ ਲੇਟ ਆਏ ਹੋ, ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ। ਬੰਦਾ ਜਿਉਂਦਾ ਸੀਗਾ, ਬੰਦਾ ਜਿਉਂਦਾ ਸੀ, ਤੁਹਾਡੇ ਲੇਨ ਆ ਲੇਟ ਆ ਰਹੀ।
ਨਹੀਂ ਬਣਦੀ ਤੁਹਾਨੂੰ। ਇੱਕ ਵੀਰ ਗੱਲ ਸਾਹਮਣੇ ਖੜ ਕੇ ਗੱਲ ਕਰੋ।
ਸਾਹਮਣੇ ਖੜ ਕੇ ਗੱਲ ਕਰੋ ਵੀਰੇ, ਤੁਸੀਂ ਸਿਰਫ
ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਐਂਬੂਲੈਂਸ ਦੇ ਅਧਿਕਾਰੀ ਇੱਥੋਂ ਭੱਜਦੇ ਨਜ਼ਰ ਆ ਰਹੇ ਨੇ।
ਇਹ ਤਾਂ ਸਾਹਮਣੇ ਦੇਖ ਕੇ ਗੱਲ ਕਰ ਵੀਰੇ। ਨਾਮ ਕੀ ਹੈ ਤੁਹਾਡਾ
ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਥੋਂ ਡੈੱਡ ਬੋਡੀ ਨਹੀਂ ਲੈ ਕੇ ਜਾ ਸਕਦੇ।
ਵੀਰੇ? ਤੁਹਾਡਾ ਕੀ ਨਾਮ ਆ?
ਜਦੋਂ ਜਿੰਦਾ ਸੀਗਾ ਉਦੋਂ ਕਿਉਂ ਨਹੀਂ ਪਹੁੰਚੇ ਜੀ ਇੱਥੇ?
ਨਾਂ ਤਾਂ ਦੱਸੋ ਆਪਣਾ, ਨਾਂ ਦੱਸੋ ਵੀਰੇ, ਉੱਧਰ ਜਾਣ ਦਾ ਕੀ ਫਾਇਦਾ?
ਹਾਂਜੀ, ਇਹ ਵੀ ਦੱਸੋ ਨਾ, ਗੱਲ ਕਰੋ ਆਪਣੀ। ਆ ਦੇਖ ਸਕਦੇ ਹੋ ਐਂਬੂਲੈਂਸ ਦਾ ਅਧਿਕਾਰੀ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਜੀ।
ਤੁਸੀਂ ਨਾਂ ਤਾਂ ਦੱਸੋ। ਜਿਸ ਜਿਸ ਤਰੀਕੇ ਮੂੰਹ ਛੁਪਾ ਕੇ ਭੱਜ ਰਿਹਾ, ਇਹ ਕੋਈ ਗੱਲ ਕਰਨ ਨੂੰ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਾ ਰਹੇ, ਬਟ ਆਪ ਗੱਲ ਕਰਕੇ ਰਾਜੀ ਨਹੀਂ।
ਅੱਗੇ ਕਰ ਅੱਗੇ ਕਰ ਰਹੇ, ਦੇਖੋ
ਇੱਕ ਤੋਂ ਡੇਢ ਘੰਟੇ ਬਾਅਦ ਆਇਆ ਉੱਪਰ ਤੇ
ਇਸ ਤਰ੍ਹਾਂ ਹਜੇ ਵੀ ਅੱਗੇ ਆਪਣੇ ਬੰਦਿਆਂ ਨੂੰ ਫੋਨ ਕੀਤੇ ਜਾ ਰਹੇ ਨੇ ਤੇ ਇਹਨਾਂ ਦਾ ਇਹਨਾਂ ਦਾ ਕਹਿਣ ਦੇ ਮੁਤਾਬਿਕ ਏਦਾਂ ਹੈ ਕਿ ਅਸੀਂ ਡੈੱਡ ਬੋਡੀ ਨਹੀਂ ਲੈ ਕੇ ਜਾ ਸਕਦੇ। ਤੇ ਲੋਕਾਂ ਦਾ ਸਵਾਲ ਤੇ ਸਾਡਾ ਸਵਾਲ ਇੱਕੋ ਹੀ ਹੈ, ਜਦੋਂ ਬੰਦਾ ਜਿਉਂਦਾ ਸੀਗਾ ਉਦੋਂ ਤੁਸੀਂ ਉਦੋਂ ਤੁਸੀਂ ਕਿਉਂ ਨਹੀਂ ਪਹੁੰਚੇ?
ਬੰਦ ਕਰ ਲਾ।
ਹੁਣ ਤੁਸੀਂ ਕਹਿੰਦੇ ਹੋ ਡੈੱਡ ਬੋਡੀ ਨਹੀਂ ਲੈ ਕੇ ਜਾ ਸਕਦੇ, ਜਦੋਂ ਜਿਉਂਦਾ ਸੀ ਉਦੋਂ ਕਿੱਥੇ ਸੀਗੇ? ਹਾਂਜੀ, ਦੇਖ ਸਕਦੇ ਹੋ ਕਿਸ ਤਰ੍ਹਾਂ ਐਂਬੂਲੈਂਸ ਦੇ ਅਧਿਕਾਰੀ ਹਜੇ ਵੀ ਭੱਜ ਰਹੇ ਨੇ ਜੀ।
ਹਾਂਜੀ ਵੀਰੇ,
ਹਾਂਜੀ, ਪੇਸ਼ੈਂਟ ਲੈ ਜਾਓ ਜੇ ਮੈਂ ਉਹ ਲੈ ਜਾਓ, ਉਹ ਪਵਾਓ ਮਾੜਾ ਪਵਾਓ ਉਹਨੂੰ।
ਹੈਂ?
ਵੀਰੇ ਨਾਂ ਕੀ ਹੈ? ਪਹਿਲੇ ਤੂੰ ਮਨਾ ਕਰਦਾ ਸੀ, ਹੁਣ ਲੈ ਕੇ ਜਾ ਰਿਹਾ, ਨਾਂ ਤਾਂ ਦੱਸ ਨਾ।
ਇੱਕ ਮਿੰਟ।
ਚਲੋ।
ਨਹੀਂ, ਜਦੋਂ ਜਿਉਂਦਾ ਸੀ ਉਦੋਂ ਨਹੀਂ ਆਏ ਜੀ।
ਹੈਲੋ।
ਹਾਂਜੀ, ਦੇਖ ਸਕਦੇ ਹੋ ਤੁਸੀਂ ਅਜੇ ਐਂਬੂਲੈਂਸ ਵਾਲਿਆਂ ਦੇ ਹਾਲ ਤੁਸੀਂ ਦੇਖ ਸਕਦੇ ਹੋ ਤੇ ਹੁਣ
ਪਹਿਲੇ ਜਿਹੜਾ ਆਹੀ ਐਂਬੂਲੈਂਸ ਦਾ ਡਰਾਈਵਰ ਸੀਗਾ, ਉਹ ਪਹਿਲੇ ਮਨਾ ਕਰਦਾ ਸੀ ਅਸੀਂ ਡੈੱਡ ਬੋਡੀ ਲੈ ਕੇ ਨਹੀਂ ਜਾ ਸਕਦੇ, ਬਟ ਹੁਣ ਪਤਾ ਨਹੀਂ ਕਿਹਦੇ ਨਾਲ ਗੱਲ ਕਰਾ ਕੇ ਜਿਹੜੀ ਡੈੱਡ ਬੋਡੀ ਲੈ ਕੇ ਜਾਣ ਨੂੰ ਤਿਆਰ ਹੋ ਗਿਆ। ਡੇਢ ਘੰਟੇ ਬਾਅਦ ਜਿਹੜਾ ਐਂਬੂਲੈਂਸ ਲੈ ਕੇ ਪਹੁੰਚੇ ਸੀ।
ਸੀਗੇ, ਹੁਣ ਉਹਨੂੰ ਲੈ ਕੇ ਜਾ ਰਹੇ ਨੇ ਜੀ। ਦੇਖ ਸਕਦੇ ਹੋ ਪ੍ਰਸ਼ਾਸਨ ਇਸ ਟਾਈਮ ਕਿੱਥੇ ਆ। ਜਦੋਂ ਬੰਦਾ ਠੀਕ ਸੀਗਾ, ਸਾਹ ਚੱਲਦੇ ਉਦੋਂ ਉਹਨਾਂ ਨੂੰ ਲੈਣ ਆਏ, ਜਦੋਂ ਹੁਣ ਮਰ ਗਿਆ।
ਜਾਂ ਪੂਰੀ ਲਾਪਰਵਾਹੀ ਹੈ।
ਉਹ ਜਦੋਂ ਬੰਦਾ ਮਰਿਆ ਉਦੋਂ ਐਂਬੂਲੈਂਸ ਆ ਰਹੀ ਆ, ਉਦੋਂ ਐਂਬੂਲੈਂਸ ਆਈ ਆ।
ਤੇ ਕਿਤੇ ਨਾ ਕਿਤੇ ਸਰਕਾਰ ਕਿਤੇ ਨਾ ਕਿਤੇ ਸਰਕਾਰ ਤੇ ਬਹੁਤ ਵੱਡਾ ਸਵਾਲ ਹੈ, ਪ੍ਰਸ਼ਾਸਨ ਤੇ ਬਹੁਤ ਵੱਡਾ ਸਵਾਲ ਹੈ ਤੇ ਪੁਲਿਸ ਅਧਿਕਾਰੀ ਪੁਲਿਸ ਅਧਿਕਾਰੀਆਂ ਵੱਲੋਂ ਵੀ ਫੋਨ ਕੀਤੇ ਗਏ, ਆਮ ਲੋਕਾਂ ਵੱਲੋਂ ਫੋਨ ਕੀਤੇ ਗਏ ਤੇ ਉਦੋਂ ਐਂਬੂਲੈਂਸ ਨਹੀਂ ਆਈ।
ਜੇ ਵਿਚਾਰਾ ਬਚ ਜਾਂਦਾ ਓਏ ਬਹੁਤ ਕੁਛ।
ਦੇਖ ਸਕਦੇ ਹੋ ਹੁਣ ਜਿਹੜਾ ਅੱਧਾ ਘੰਟਾ ਪਹਿਲੇ ਬੰਦਾ ਜਿੰਦਾ ਸੀਗਾ, ਐਂਬੂਲੈਂਸ ਦੀ ਦੇਰੀ ਕਰਕੇ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹ ਬੰਦੇ ਦੀ ਮੌਤ ਹੋ ਚੁੱਕੀ ਹੈ।
ਬੰਦਾ ਜੀ ਸਕਦਾ ਸੀਗਾ ਜੇ ਐਂਬੂਲੈਂਸ ਆ ਜਾਂਦੀ ਭਾਜੀ, ਜੇ ਐਂਬੂਲੈਂਸ ਆ ਜਾਂਦੀ ਬੰਦਾ ਜੀ ਸਕਦਾ ਸੀਗਾ। ਜੇ ਐਂਬੂਲੈਂਸ ਆ ਜਾਂਦੀ ਬੰਦਾ ਜੀ ਸਕਦਾ ਸੀਗਾ, ਐਂਬੂਲੈਂਸ ਨਹੀਂ ਆਈ ਤਾਂ ਮਰ।
ਲੋਕਾਂ ਦੇ ਕਹਿਣ ਦੇ ਮੁਤਾਬਿਕ ਪਿਛਲੇ ਅੱਧੇ ਘੰਟੇ ਤੋਂ ਐਂਬੂਲੈਂਸ ਨੂੰ ਫੋਨ ਕੀਤਾ ਜਾ ਰਿਹਾ ਹੈ ਲੋਕਾਂ ਵੱਲੋਂ ਵੀ ਤੇ ਪੁਲਿਸ ਵਾਲਿਆਂ ਵੱਲੋਂ ਵੀ, ਲੇਕਿਨ ਐਂਬੂਲੈਂਸ ਹਜੇ ਤੱਕ ਨਹੀਂ ਪਹੁੰਚੀ ਤੇ ਲੋਕ ਕਹਿ ਰਹੇ ਸੀ ਹਜੇ ਤੱਕ ਉਹਦੇ ਸਾਹ ਚੱਲਦੇ ਸੀ ਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਹੁਣ ਉਹਦੀ ਡੈਥ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿੱਡੀ ਵੱਡੀ ਲਾਪਰਵਾਹੀ ਹੈ, ਲਾਪਰਵਾਹੀ ਹੈ ਐਂਬੂਲੈਂਸ ਵਾਲਿਆਂ ਦੀ ਵੀ, ਜਿੱਥੇ ਹਜੇ ਤੱਕ ਐਂਬੂਲੈਂਸ ਨਹੀਂ ਪਹੁੰਚੀ।
ਇੱਕ ਸੌ ਦਸ ਜਾਂ ਡੇਢ ਸੌ ਵਾਰ ਫੋਨ ਲਾਇਆ ਹੋਣਾ ਐਂਬੂਲੈਂਸ, ਐਂਬੂਲੈਂਸ ਨਹੀਂ ਪਹੁੰਚੀ, ਪਰ ਬੰਦਾ ਮਰ ਗਿਆ ਵਾ। ਕੀ ਸਹੂਲਤਾਂ ਨੇ ਇੱਥੇ ਦੱਸੋ? ਅਫਸਰਾਂ ਨੇ ਇੰਨੇ ਫੋਨ ਕੀਤੇ ਆ, ਐ ਮੁਲਾਜ਼ਮ ਇੰਨੇ ਫੋਨ ਕੀਤੇ ਆ, ਬੰਦਾ ਮਰ ਚੁੱਕਾ ਵਾ। ਕੌਣ ਜ਼ਿੰਮੇਦਾਰ ਆ ਦੱਸੋ ਜੀ?
ਐਂਬੂਲੈਂਸ ਨੂੰ ਡੇਢ ਘੰਟਾ ਹੋ ਗਿਆ, ਇੱਕ ਵਾਰੀ ਵੀ ਨਹੀਂ ਆਈ
ਕਿੰਨਾ
ਡੇਢ ਘੰਟਾ ਹੋ ਗਿਆ ਐਂਬੂਲੈਂਸ ਨੂੰ।
ਹੈਗੀ। ਇਹ ਦੋ ਵਾਰੀ ਮੈਂ ਫੋਨ ਕਰਤਾ, ਐਂਬੂਲੈਂਸ ਨਹੀਂ ਆਈ, ਬੰਦਾ ਉੱਥੇ ਮਰ ਗਿਆ।
ਅੱਛਾ, ਤੇ ਕਿਤੇ ਨਾ ਕਿਤੇ ਇੱਕ ਆ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਗੱਲ ਕਰਦੀ ਹੈ ਅਸੀਂ ਹੈਲਥ ਸਿਸਟਮ ਬਹੁਤ ਵਧੀਆ ਕਰਤਾ, ਉੱਥੇ ਹੀ ਇੱਕ ਬੰਦਾ ਸੜਕ ਤੇ।
ਤੇ ਇਹ ਸਭ ਕੁਝ ਬੇਕਾਰ ਬਣਾ ਰਹੇ ਆ।
ਭਾਜੀ ਫੇਲ ਆ,
ਸਾਰੇ ਜੀ ਗੁਰੂ ਰਾਮਦਾਸ ਹੈਲਪਲਾਈਨ ਦਵਾ ਦੋਨੇ, ਅਸੀਂ ਕੀ ਇੱਥੇ ਹੈਲਪ ਕਰੀਏ?
ਹਾਂਜੀ,
ਸਰਕਾਰੀ ਕੰਮ ਨਹੀਂ ਇੱਥੇ ਮੇਨ ਮੌਕੇ ਤੇ ਹੋ ਰਿਹਾ, ਨਾ ਐਂਬੂਲੈਂਸ ਆ ਰਹੀ ਆ।
ਅੱਛਾ
ਕੋ ਐਂਬੂਲੈਂਸ ਦੀ ਸਹੂਲਤ ਹੀ ਨਹੀਂ ਹੈਗੀ ਸਰ।
ਅਸੀਂ ਹੁਣ ਟਾਈਮ ਸਟੈਪ ਚੱਲਾਂਗੇ ਤੇ
ਅੱਛਾ,
ਕੱਲ ਨੂੰ ਸਾਡੇ ਨਾਲ ਏਦਾਂ ਹੋ ਜੇ।
ਲੁਧਿਆਣੇ ਸ਼ਹਿਰ 'ਚ ਲੁਧਿਆਣੇ ਸ਼ਹਿਰ 'ਚ ਐਂਬੂਲੈਂਸ ਨਹੀਂ ਆ ਰਹੀ ਆ।
ਐਂਬੂਲੈਂਸ ਦਾ ਕੰਮ ਵੱਧ ਤੋਂ ਵੱਧ ਦਸ ਜਾਂ ਪੰਦਰਾਂ ਮਿੰਟ ਦਾ ਹੁੰਦਾ ਇੱਥੇ ਪਹੁੰਚਣਾ, ਡੇਢ ਘੰਟਾ ਹੋ ਗਿਆ।
ਚੌਂਕ ਦੇ ਵਿੱਚ ਬੱਸਾਂ, ਚੌਂਕ 'ਚ ਬੱਸਾਂ ਖੜੀਆਂ ਹੁੰਦੀਆਂ
ਐਂਬੂਲੈਂਸ ਦਾ ਕੰਮ ਆ
ਹਜੇ ਲੁਧਿਆਣਾ ਸ਼ਹਿਰ ਦਾ ਸਭ ਤੋਂ ਬਿਜ਼ੀ ਚੌਂਕ ਹੈ ਸਮਰਾਲਾ ਚੌਂਕ, ਉੱਥੇ ਹਾਂਜੀ, ਤੇ ਉੱਥੇ ਹਜੇ ਤੱਕ ਵੀ ਐਂਬੂਲੈਂਸ ਨਾ ਪਹੁੰਚਣਾ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ੇ ਤੇ ਸੋਚ ਦਾ ਵਿਸ਼ੇ ਵੀ ਹੈ ਜੀ।
ਇੱਥੇ, ਬਲਕਿ ਸਹੂਲਤਾਂ ਭਾਜੀ, ਐਂਬੂਲੈਂਸ ਦਾ ਕੰਮ ਹੁੰਦਾ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਵੱਧ ਤੋਂ ਵੱਧ। ਡੇਢ ਘੰਟਾ ਹੋ ਗਿਆ ਭਾਜੀ, ਕੋਈ ਐਂਬੂਲੈਂਸ ਨਹੀਂ, ਕੋਈ ਸਰਕਾਰੀ ਸਹੂਲਤ।
ਸਰ ਉੱਥੇ।
ਭਾਜੀ ਉਹਦਾ ਨੱਕ ਦੱਬਿਆ, ਉਹਨੂੰ ਐ ਦਬਾਇਆ ਬੰਦੇ ਨੂੰ, ਪਰ ਬਚ ਨਹੀਂ ਸਕਿਆ।
ਸਰ ਡੈੱਡ ਬੋਡੀ ਡੈੱਡ ਬੋਡੀ ਪਈ ਉੱਥੇ, ਕੋਈ ਧਿਆਨ ਕਰ ਰਿਹਾ? ਕੋਈ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ ਕਿ?
ਪਰ ਭਾਜੀ ਦਸ ਪੰਦਰਾਂ ਮਿੰਟ ਬਸ ਕਹਿਣਾ ਨਹੀਂ ਚਾਹੀਦਾ, ਸਰਕਾਰ ਕੁਝ ਨਹੀਂ ਕਰ ਸਕਦੀ। ਐਂਬੂਲੈਂਸ ਦਾ ਕੋਈ ਇੱਥੇ ਫਾਇਦਾ ਆਇਆ ਨਹੀਂ, ਕੁਝ ਨਹੀਂ ਹੋਇਆ, ਬੰਦਾ ਮਰ ਗਿਆ। ਮੈਂ ਤਾਂ ਸਰਕਾਰ ਨੂੰ ਕਹੂੰਗਾ ਕਿ ਉਹਦੇ ਕਰਕੇ ਹੋਇਆ ਸਭ।